ਰੋਡਵੇਜ਼ ਸੀ ਐਕਚੁਅਲੀ ਕੇਸੀ ਸਕੂਲ ਦੀ ਬੱਸ ਨਿਕਲ ਗਈ ਸੀ। ਉਹਨਾਂ ਨੂੰ ਅਸੀਂ ਕਿਹਾ ਸੀ 2 ਮਿੰਟ ਖੜੇ ਹੋਣ ਲਈ, ਲੇਕਿਨ ਅੱਜ ਅਸੀਂ ਉਸ ਸਕੂਲ ਦੀ ਬੱਸ Impound ਕੀਤੀ ਹੈ, ਕੇਸੀ ਸਕੂਲ ਦੀ।
ਇੱਕ ਨਿੱਜੀ school bus ਦੇ ਕੋਈ ਕਾਗਜ਼ ਪੱਤਰ ਨਹੀਂ ਸਨ। ਖਬਰ PB 32 ਤੇ ਚੱਲੀ, ਸਭ ਦਾ ਧਿਆਨ ਖਿੱਚਿਆ। ਖਬਰ ਹੈ ਕੱਲ ਦੀ ਦੋਸਤੋ, ਪਰ ਜਦ ਖਬਰ ਦਾ ਅਸਰ ਹੁੰਦਾ ਹੈ, ਫਿਰ ਸਿਫਾਰਸ਼ ਸਪੂਰਸ਼ ਨਹੀਂ ਚੱਲਦੀ ਦੋਸਤੋ, ਸਿਫਾਰਸ਼ ਸਪੂਰਸ਼ ਨਹੀਂ ਚੱਲਦੀ ਦੋਸਤੋ। ਸਤਿ ਸ਼੍ਰੀ ਅਕਾਲ, PB 32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਕੱਲ ਇਸਤਰੀ ਬਾਲ ਵਿਕਾਸ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਸਾਂਝੇ ਤੌਰ ਤੇ ਇੱਕ ਅਭਿਆਨ ਚਲਾਇਆ ਗਿਆ ਸੀ ਤਾਂ ਜੋ ਸਕੂਲੀ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਸਖਤੀ ਕੀਤੀ ਗਈ ਸੀ, ਸਕੂਲੀ ਬੱਸਾਂ ਦੀ ਚੈਕਿੰਗ ਕੀਤੀ ਗਈ ਸੀ, ਜਿੱਥੇ ਕੱਲ 10 ਸਕੂਲੀ ਬੱਸਾਂ ਦੇ ਚਲਾਨ ਹੋਏ ਸਨ, 2 ਸਕੂਲੀ ਬੱਸਾਂ Impound ਕੀਤੀਆਂ ਗਈਆਂ ਸਨ। ਅੱਜ ਵੀ ਇਹ ਪ੍ਰਕਿਰਿਆ ਜਿਹੜੀ ਜਾਰੀ ਰਹੀ ਹੈ ਸਵੇਰੇ, ਲੇਕਿਨ ਕੱਲ ਇੱਕ ਨਿੱਜੀ ਸਕੂਲ ਕੇਸੀ ਸਕੂਲ ਦੀ ਬੱਸ, ਜਿਹਦੇ ਕੋਈ ਕਾਗਜ਼ ਪੱਤਰ ਨਹੀਂ ਸਨ, ਉਹ ਚਲੇ ਗਈ ਸੀ ਉੱਥੋਂ, ਜਿੱਥੇ ਅਸੀਂ ਬਹੁਤ ਸਾਰੇ ਸਵਾਲ ਪੁੱਛੇ ਸਨ ਬਾਲ ਸੁਰੱਖਿਆ ਅਫਸਰ ਮੈਡਮ ਕੰਚਨ ਅਰੋੜਾ ਤੋਂ। ਉਹਨਾਂ ਨੇ ਕੱਲ ਇਹ ਗੱਲ ਆਖੀ ਸੀ ਕਿ ਇਸ ਬੱਸ ਦਾ ਚਲਾਨ ਕੱਟਿਆ ਜਾਵੇਗਾ। ਇੱਕ ਵਾਰ ਤਾਂ ਲੱਗਿਆ ਸੀ ਕਿ ਲੈ ਵੀ ਸਿਫਾਰਸ਼ ਸਪੂਰਸ਼ ਪੈ ਗਈ ਹੋਣੀ ਆ ਜਿਹੜਾ ਇਹ ਬੱਸ ਛੱਡ ਦਿੱਤੀ, ਲੇਕਿਨ ਮੈਡਮ ਉਹਨਾਂ ਦਾ ਅੱਜ ਬਿਆਨ ਸਾਹਮਣੇ ਆਇਆ, ਖਬਰ ਦਾ ਅਸਰ ਹੋਇਆ। ਮੈਡਮ ਉਹਨਾਂ ਨੇ ਕਿਹਾ ਇਹ ਬੱਸ Impound ਕਰ ਦਿੱਤੀ ਗਈ ਹੈ। ਚਲਾਨ ਕੱਟਣਾ ਤੇ ਇੱਕ ਪਾਸੇ, ਕਿਉਂਕਿ ਬੱਸ ਦੇ ਕਾਗਜ਼ ਨਹੀਂ ਸਨ, ਬੱਸ Impound ਕੀਤੀ ਗਈ ਹੈ, ਜਿੱਥੇ ਹੁਣ ਮੈਡਮ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਕੰਚਨ ਅਰੋੜਾ ਹੋਣਾ ਨੇ ਜਿਹੜੀ ਗੱਲ ਕਹੀ ਸੀ ਉਹ ਕਰਕੇ ਦਿਖਾਈ ਸੀ। ਲੋਕ ਉਹਨਾਂ ਦੀ ਇਮਾਨਦਾਰੀ ਨੂੰ ਲੈ ਕੇ ਸ਼ਲਾਘਾ ਕਰ ਰਹੇ ਆ। ਇੱਥੇ ਅਸੀਂ ਹਰ ਇੱਕ ਸਕੂਲ ਮੈਨੇਜਮੈਂਟ ਤੋਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਜਿਹੜੀਆਂ ਸ਼ਰਤਾਂ, ਉਹਨਾਂ ਨੂੰ ਪੂਰਾ ਕਰਨਾ ਕਿੰਨਾ ਕੁ ਕਿਤੇ ਔਖਾ ਹੈ। ਫਰਸਟ ਏਡ ਬਾਕਸ ਚਾਹੀਦਾ ਹੈ, ਲੇਡੀ ਅਟੈਂਡੈਂਟ ਚਾਹੀਦੀ ਹੈ, ਯੂਨੀਫਾਰਮ ਚਾਹੀਦੀ ਹੈ ਡਰਾਈਵਰ ਅਤੇ ਕੰਡਕਟਰ ਦੀ, ਬੱਸ ਦੇ ਅੰਦਰ CCTV cameras ਹੋਣੇ ਚਾਹੀਦੇ ਆ, ਬੱਸ ਦਾ ਫਿਟਨੈਸ ਸਰਟੀਫਿਕੇਟ ਹੋਣਾ ਚਾਹੀਦਾ, ਡਰਾਈਵਰ ਕੰਡਕਟਰ ਫਿੱਟ ਹੋਣੇ ਚਾਹੀਦੇ ਆ। ਇਹ ਜਿਹੜੀਆਂ ਬੜੀਆਂ ਨੋਮੀਨਲ ਜਿਹੀਆਂ ਸ਼ਰਤਾਂ, ਇਹ ਕਿਉਂ ਪੂਰੀਆਂ ਨਹੀਂ ਹੁੰਦੀਆਂ? ਕਿਉਂ ਕਾਗਜ਼ਾਤ ਨਹੀਂ ਹੁੰਦੇ ਆ? ਕਿਉਂ ਅਸੀਂ ਇਹੀ ਸੋਚਦੇ ਆ ਕਿ ਕੋਈ ਗੱਲ ਨਹੀਂ, ਸਾਡਾ ਤਾਂ ਨਾਂ ਚੱਲਦਾ ਹੈ, ਪਰ ਜਦੋਂ ਨਾਲ ਖਬਰ ਚੱਲਦੀ ਹੈ ਫਿਰ ਬੱਸਾਂ Impound ਹੁੰਦੀਆਂ। ਦਿਖਾਉਂਦੇ ਤੁਹਾਨੂੰ ਮੌਕੇ ਤਸਵੀਰਾਂ। ਖਬਰ ਵੱਲ ਅੱਗੇ ਵਧੀਏ, ਪਹਿਲਾਂ ਤੁਹਾਨੂੰ ਕੱਲ ਦੀ ਤਸਵੀਰ ਦਿਖਾਉਂਦੇ ਹਾਂ, ਜਦੋਂ ਅਸੀਂ ਬੱਸ ਦੇ ਡਰਾਈਵਰ ਅਤੇ ਕੰਡਕਟਰ ਨੂੰ ਪੁੱਛਿਆ ਸੀ ਕਿ ਬੱਸ ਦੇ ਕਾਗਜ਼ਾਤ ਹਨ ਕਿ ਨਹੀਂ ਹਨ, ਕਿ ਬੱਸ ਵਿੱਚ ਫਸਟ ਏਡ ਬਾਕਸ ਹੈ ਕਿ ਨਹੀਂ ਹੈ, ਤਾਂ ਸੁਣੋ ਉਹਨਾਂ ਨੇ ਕੀ ਜਵਾਬ ਦਿੱਤਾ ਸੀ। ਜੀ, ਬੱਸ 'ਚ ਫਸਟ ਏਡ ਬਾਕਸ ਦਿਖਾਈਓ।
ਕੁਛ ਵੀ ਨਹੀਂ ਹੈ ਇਹਦੇ ਵਿੱਚ ਮਹਾਰਾਜ, ਕੀ ਦਿਖਾਣਾ ਮੈਂ?
ਕਾਗਜ਼ ਪੱਤਰ?
ਕੁਛ ਵੀ ਨਹੀਂ ਹੈ।
ਕਿਹੜੇ ਸਕੂਲ ਦੀ ਬੱਸ ਹੈ ਜੀ?
KC college.
ਫਿਰ ਕਿਉਂ ਕਾਗਜ਼ ਪੱਤਰ ਕਿਉਂ ਨਹੀਂ ਰੱਖੇ ਜੀ?
ਜਾਂ ਹੁਣ ਸਾਨੂੰ ਕੀ ਪਤਾ, ਇਹਦਾ ਮਾਲਕ ਨੂੰ ਪਤਾ ਹੋਊਗਾ।
ਨਾ First aid.
Madam, she is completely saying ਕਿ ਮੇਰੇ ਸਕੂਲ ਵੈਨ 'ਚ ਡਿਊਟੀ ਨਹੀਂ ਹੈ। ਰੋਡਵੇਜ਼ ਸੀ ਐਕਚੁਅਲੀ ਕੇਸੀ ਸਕੂਲ ਦੀ ਬੱਸ ਨਿਕਲ ਗਈ ਸੀ। ਉਹਨਾਂ ਨੂੰ ਅਸੀਂ ਕਿਹਾ ਸੀ 2 ਮਿੰਟ ਖੜੇ ਹੋਣ ਲਈ, ਲੇਕਿਨ ਅੱਜ ਅਸੀਂ ਉਸ ਸਕੂਲ ਦੀ ਬੱਸ Impound ਕੀਤੀ ਹੈ, ਕੇਸੀ ਸਕੂਲ ਦੀ।
ਜਿਹੜਾ ਕੱਲ ਭੱਜ ਗਿਆ ਸੀ।
ਬਿਲਕੁਲ ਜੀ, ਕਿਉਂਕਿ ਬੱਚਿਆਂ ਦੀ ਸੁਰੱਖਿਆ ਦਾ ਸਵਾਲ ਹੈ ਔਰ as per orders of DC sir, ਕੋਈ ਵੀ ਸਕੂਲ ਅਸੀਂ ਐਗਜ਼ੈਂਪਟ ਨਹੀਂ ਕਰ ਸਕਦੇ। ਅਸੀਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਰਿਲੈਕਸੇਸ਼ਨ ਨਹੀਂ ਦੇਣੀ ਹੈ, ਕਿਉਂਕਿ ਬੱਚਿਆਂ ਦੀ ਸੁਰੱਖਿਆ ਸਾਡੇ ਲਈ ਸਭ ਤੋਂ ਉੱਪਰ ਹੈ।